Ration card ਉੱਤੇ 6 ਮਹੀਨਿਆਂ ਤੱਕ ਰਾਸ਼ਨ ਨਾ ਲੈਣ ਵਾਲਿਆਂ ਦੇ ration card ਰੱਦ ਕੀਤੇ ਜਾਣਗੇ ਅਤੇ ਉਸ ਤੋਂ ਬਾਅਦ eKYC ਕਰਾਉਣ ਤੋਂ ਬਾਅਦ ਹੀ ਦੁਬਾਰਾ ਰਾਸ਼ਨ ਮਿਲਣਾ ਸ਼ੁਰੂ ਹੋਵੇਗਾ। ਜੇਕਰ ਤੁਸੀਂ ration card ਬਣਵਾਇਆ ਹੋਇਆ ਹੈ ਅਤੇ ਆਪਣਾ ration card ਰੱਦ ਕਰਵਾਉਣਾ ਨਹੀਂ ਚਾਹੁੰਦੇ, ਤਾਂ 6 ਮਹੀਨਿਆਂ ਤੋਂ ਜੇਕਰ ਤੁਸੀਂ ਕਿਸੇ ਤਰ੍ਹਾਂ ਦਾ ਕੋਈ ration card ਉੱਤੇ ਰਾਸ਼ਨ ਨਹੀਂ ਲਿਆ, ਤਾਂ ਤੁਸੀਂ ਜਾ ਕੇ ਰਾਸ਼ਨ ਜ਼ਰੂਰ ਲੈ ਕੇ ਆਓ, ਕਿਉਂਕਿ ਜੇਕਰ ਕਿਸੇ ration card ਉੱਤੇ 6 ਮਹੀਨਿਆਂ ਤੱਕ ਰਾਸ਼ਨ ਨਹੀਂ ਲਿਆ ਗਿਆ, ਉਸ ration card ਨੂੰ ਰੱਦ ਕਰਨ ਦਾ ਹੁਕਮ ਜਾਰੀ ਕਰ ਦਿੱਤਾ ਗਿਆ ਹੈ। ਕੇਂਦਰ ਸਰਕਾਰ ਨੇ ਫੈਸਲਾ ਕੀਤਾ ਹੈ। ਕੇਂਦਰ ਸਰਕਾਰ ਯਾਨੀ ਕਿ ਮੋਦੀ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਹੈ, ਜਿਨ੍ਹਾਂ ਨੇ 6 ਮਹੀਨੇ ਤੱਕ ਰਾਸ਼ਨ ਨਹੀਂ ਲਿਆ, ਉਹਨਾਂ ਦੇ ration card ਰੱਦ ਕੀਤੇ ਜਾ ਸਕਦੇ ਨੇ। ਘਰੋਂ ਘਰੀ ਜਾ ਕੇ ਜਾਂਚ ਅਤੇ KYC ਦੁਬਾਰਾ ਯੋਗਤਾ ਦਾ ਪਤਾ ਲਗਾਇਆ ਜਾਵੇਗਾ। ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ ਤਹਿਤ ਜਿਨ੍ਹਾਂ ਨੂੰ ਮੁਫਤ ਰਾਸ਼ਨ ਮਿਲਦਾ ਹੈ, ਰਾਸ਼ਨ ਨਾ ਲੈਣ ਵਾਲੇ ਵੀ ਇਸ ਘੇਰੇ ਵਿੱਚ ਆਉਣਗੇ। ਜਾਣਕਾਰੀ ਮੁਤਾਬਿਕ ਇਸ ਵੇਲੇ ਦੇਸ਼ ਵਿੱਚ 23 ਕਰੋੜ ਐਕਟਿਵ ration card ਨੇ। ਇੱਕ ਅੰਦਾਜ਼ੇ ਮੁਤਾਬਿਕ 25 ਲੱਖ ਤੋਂ ਵੱਧ ਕਾਰਡ ਤਾਂ ਡੁਪਲੀਕੇਟ ਹੀ ਨੇ। ਮੀਡੀਆ ਰਿਪੋਰਟਾਂ ਮੁਤਾਬਿਕ 18% ਤੱਕ ਕਾਰਡ ਰੱਦ ਕੀਤੇ ਜਾ ਸਕਦੇ ਨੇ। ਕੇਂਦਰ ਸਰਕਾਰ ਨੇ ਸੂਬਿਆਂ ਨੂੰ ਹੁਕਮਾਂ ਨੂੰ ਸਖਤੀ ਨਾਲ ਲਾਗੂ ਕਰਨ ਲਈ ਕਿਹਾ ਹੈ। ਕੇਂਦਰੀ ਖੁਰਾਕ ਸਪਲਾਈ ਵਿਭਾਗ ਦੇ ਅਫਸਰਾਂ ਮੁਤਾਬਿਕ ration card ਦੇ ਲਾਭਪਾਤਰੀਆਂ ਦੀ ਸੂਚੀ ਦੀ ਹਰ 5 ਸਾਲਾਂ ਬਾਅਦ ਪੜਤਾਲ ਕੀਤੀ ਜਾਂਦੀ ਹੈ ਅਤੇ ਪੜਤਾਲ ਕੀਤੀ ਵੀ ਜਾਵੇਗੀ। 5 ਸਾਲ ਤੋਂ ਛੋਟੇ ਬੱਚਿਆਂ ਦੇ ਆਧਾਰ ਨੰਬਰ ਲਾਜ਼ਮੀ ਹੋਵੇਗਾ ਅਤੇ 5 ਸਾਲ ਪੂਰੇ ਹੋਣ ਉੱਤੇ ਉਸ ਦੀ ਵੀ KYC ਲਾਜ਼ਮੀ ਹੋਵੇਗੀ। ਦਰਅਸਲ ਕੇਂਦਰ ਸਰਕਾਰ ਅਯੋਗ ਲਾਭਪਾਤਰੀਆਂ ਦੇ ration card ਕੱਟ ਕੇ ਉਹਨਾਂ ਦੀ ਜਗ੍ਹਾ ਅਸਲ ਹੱਕਦਾਰਾਂ ਨੂੰ ਯੋਜਨਾ ਦਾ ਲਾਭ ਪਹੁੰਚਾਉਣਾ ਚਾਹੁੰਦੀ ਹੈ, ਜਿਸ ਲਈ ਇਹ ਕਦਮ ਚੁੱਕੇ ਜਾ ਰਹੇ ਨੇ।